ਮੈਂ ਸੁਣਿਆ ਤੁਸੀਂ ਦੂਜਿਆਂ ਦੀ ਵੀ ਸਿਹਤ ਠੀਕ ਕਰਦੇ ਹੋ। ਅੱਛਾ, ਇਹ ਛੱਲੇ ਦਾ ਰਾਜ਼ ਕੀ ਹੈ?
ਇਹ ਛੱਲੇ ਦਾ ਰਾਜ ਹੈ, ਭਗਵਾਨ ਨੇ ਸ਼ੁਰੂ ਕੀਤਾ ਆ ਉਹ ਬਾਬਾ ਜੀ, ਬਾਬਾ ਜੁੰਮੇ ਸ਼ਾਹ ਜੀ ਨੇ। ਛੱਲੇ ਦਾ ਰਾਜ ਹੈ, ਛੱਲਾ ਬਣਾਉਂਦੇ ਹੁੰਦੇ ਸੀ ਤਾਂ ਪਾਉਂਦੇ ਹੁੰਦੇ ਸੀਗੇ। ਕਿਸੇ ਨੂੰ ਬਵਾਸੀਰ ਹੁੰਦੀ ਸੀ, ਕਿਸੇ ਨੂੰ ਰੀਂਹ ਦਾ ਦਰਦ ਹੁੰਦਾ ਸੀ, ਯਕਦਮ ਆਰਾਮ ਆ ਜਾਂਦਾ ਸੀ। ਕੋਈ ਰੋਂਦੇ ਆਉਂਦੇ ਆ ਤਾਂ ਹੱਸਦੇ ਚੱਲ ਜਾਂਦੇ ਆ। ਇੰਨੀ ਦੁਨੀਆ ਆ ਆਉਂਦੀ ਆ ਸਵੇਰ ਤੋਂ ਲਾ ਕੇ ਸ਼ਾਮ ਤੱਕ, ਬਹੁਤ ਜ਼ਿਆਦਾ ਬੰਦਾ ਹੀ ਘਬਰਾ ਜਾਂਦਾ ਬੈਠਾ।
ਠੀਕ ਹੈ।
ਹੁਣ ਤਾਂ ਤੁਸੀਂ ਲਾਸਟ ਟਾਈਮ ਤੇ ਆਏ ਆ।
ਇਹ ਕੋਈ ਦਿਨ ਵਾਰ ਹੈਗਾ ਕਿ ਉਸੇ ਦਿਨ ਆਣਾ?
ਵੀਰਵਾਰ ਦੀ ਵੀਰਵਾਰ, ਬਾਕੀ ਦਿਨ ਬਣਾਈ ਦੇ ਆ, ਹਫ਼ਤਾ ਲੱਗ ਜਾਂਦਾ ਬਣਾਉਣ ਨੂੰ।
ਖਾਂਸੀ ਬਹੁਤ ਹੁੰਦੀ ਸੀ ਮੈਨੂੰ।
ਠੀਕ ਹੈ।
ਇਹਨੇ ਮੈਨੂੰ ਇੰਨੀ ਸਫਾ ਦੇ ਵਿੱਚੋਂ ਉਠਾ ਲਿਆ ਮਾਂ ਜੀ ਨਾਲ, ਕਹਿੰਦੀ ਇੱਧਰ ਆ ਜਾ, ਤੈਨੂੰ ਆਰਾਮ ਆ ਜਾਣਾ, ਦਵਾਈ ਸਿੱਟ ਦੇ।
ਠੀਕ ਹੈ।
ਫਿਰ ਮੈਂ ਦਵਾਈ ਸਿੱਟ ਦਿੱਤੀ, ਮੈਂ ਇੱਥੋਂ ਮੈਨੂੰ ਠੀਕ ਹੋਈ।
ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ, punjabislifestyle ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਲੈ ਕੇ ਪਹੁੰਚੇ ਅਸੀਂ phillaur ਦੇ ਵਿੱਚ, ਜਿੱਥੇ ਮਈਆ ਭਗਵਾਨ ਜੀ ਦਾ ਦਰਬਾਰ ਹੈ। ਕਹਿੰਦੇ ਇੱਥੇ ਜੇ ਕਿਸੇ ਨੂੰ ਕੋਈ ਵੀ ਦਿੱਕਤ ਆ, ਮੈਨੂੰ ਤਾਂ ਪਤਾ ਸੀ ਖਾਸ ਕਰਕੇ ਗਠੀਏ ਦੀ ਦਿੱਕਤ ਜਾਂ ਫਿਰ ਕਿਸੇ ਨੂੰ ਬੀਪੀ ਦਾ ਇਸ਼ੂ ਹੈ ਜਾਂ ਰੀਂਹ ਦਾ ਦਰਦ ਆ, ਤਾਂ ਇਹਨਾਂ ਦੇ ਲਈ ਛੱਲਾ ਪਾਇਆ ਜਾਂਦਾ। ਜਿਹੜਾ ਛੱਲਾ ਹੈ ਉਹਦੇ ਕੋਈ ਪੈਸੇ ਨਹੀਂ ਲਿੱਤੇ ਜਾਂਦੇ, ਤੁਹਾਡੀ ਆਪ ਦੀ ਸ਼ਰਧਾ ਕਿ ਤੁਸੀਂ ਕਿੰਨੇ ਪੈਸੇ ਦੇਣੇ ਆ, ਜਾਂ ਫਿਰ ਉਹ ਕਹਿੰਦੇ ਕਿ ਮਤਲਬ ਤੁਸੀਂ ਇੱਕ ਵਾਰ ਛੱਲਾ ਪਾਉਣਾ, ਕੁਛ ਪਰਹੇਜ਼ ਨੇ। ਤਾਂ ਉਸ ਬਾਰੇ ਜਾਣਕਾਰੀ ਦੇਣ ਲਈ ਤੁਹਾਡੇ ਵੀ ਆਸ-ਪਾਸ ਹੋਣਗੇ ਜਿਹੜੇ ਕਹਿਣਗੇ ਹਾਂ ਹਾਂ ਅਸੀਂ ਵੀ ਜਾ ਕੇ ਆਏ ਹਾਂ, ਅਸੀਂ ਵੀ ਠੀਕ ਹੋਏ ਹਾਂ, ਅਸੀਂ ਉਹਨੂੰ ਭੇਜਿਆ ਸੀ ਜਾਂ ਮੈਨੂੰ ਕਿਸੇ ਨੇ ਦੱਸਿਆ ਸੀ। ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਇੱਥੇ ਆ ਕੇ ਦੇਖੋ ਕਿ ਤੁਹਾਨੂੰ ਫਰਕ ਪੈਂਦਾ। ਇੱਕ ਵਿਸ਼ਵਾਸ ਦੇ ਨਾਲ ਆਉਣਾ। ਬਾਕੀ ਤੁਹਾਨੂੰ ਸਾਰੀ ਗੱਲਾਂ ਉਹਨੇ ਤੋਂ ਪੁੱਛ ਕੇ ਦੱਸਦੇ ਹਾਂ। ਆਓ ਚੱਲਦੇ ਹਾਂ। ਨਮਸਤੇ ਵੀ ਜੀ, ਹੋਰ ਠੀਕ ਹੋ?
ਨਮਸਤੇ ਜੀ, ਨਮਸਤੇ।
ਸਿਹਤ ਵਧੀਆ?
ਹਾਂ ਠੀਕ ਹੈ ਬੇਟਾ, ਠੀਕ ਹੈ ਬੇਟਾ।
ਮੈਂ ਸੁਣਿਆ ਤੁਸੀਂ ਦੂਜਿਆਂ ਦੀ ਵੀ ਸਿਹਤ ਠੀਕ ਕਰਦੇ ਹੋ। ਅੱਛਾ, ਇਹ ਛੱਲੇ ਦਾ ਰਾਜ਼ ਕੀ ਹੈ?
ਇਹ ਛੱਲੇ ਦਾ ਰਾਜ ਆ, ਭਗਵਾਨ ਨੇ ਸ਼ੁਰੂ ਕੀਤਾ ਆ ਉਹ ਬਾਬਾ ਜੀ, ਬਾਬਾ ਜੁੰਮੇ ਸ਼ਾਹ ਜੀ ਨੇ। ਅਤੇ ਛੱਲੇ ਦਾ ਰਾਜ ਆ, ਛੱਲਾ ਬਣਾਉਂਦੇ ਹੁੰਦੇ ਸੀ ਤਾਂ ਪਾਉਂਦੇ ਹੁੰਦੇ ਸੀਗੇ। ਕਿਸੇ ਨੂੰ ਬਵਾਸੀਰ ਹੁੰਦੀ ਸੀ, ਕਿਸੇ ਨੂੰ ਰੀਂਹ ਦਾ ਦਰਦ ਹੁੰਦਾ ਸੀ, ਯਕਦਮ ਆਰਾਮ ਆ ਜਾਂਦਾ ਸੀਗਾ।
ਅੱਛਾ ਜੀ।
ਕੋਈ ਰੋਂਦੇ ਆਉਂਦੇ ਆ ਤਾਂ ਹੱਸਦੇ ਚੱਲ ਜਾਂਦੇ ਆ।
ਹੂੰ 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 ਹੂੰ।
ਐਡੀ ਮਾਲਕ ਦੀ ਕਿਰਪਾ ਆ।
ਕਹਿੰਦੇ ਗਠੀਏ ਦਾ ਹੋ ਗਿਆ ਜਾਂ ਫਿਰ ਬੀਪੀ।
ਗਠੀਏ ਦਾ, ਹਰ ਕਿਸੇ ਦਾ ਬਿਮਾਰੀ ਦਾ, ਹਰ ਕੋਈ ਬਿਮਾਰੀ ਦਾ ਪਾ ਲੈਂਦੇ ਆ।
ਅੱਛਾ ਜੀ।
ਅਤੇ ਮਾਲਕ ਦੀ ਬੜੀ ਦਇਆ, ਆਰਾਮ ਆ ਜਾਂਦਾ, ਹਰ ਇੱਕ ਨੂੰ ਆ ਜਾਂਦਾ ਆਰਾਮ।
ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ।
ਦੂਰੋਂ ਦੂਰੋਂ ਆਉਂਦੇ ਆ। ਕਿਸੇ ਦਾ ਪਿੰਡਾ ਮੇ ਚੋਂਦਾ ਆ, ਖਰਾਬ ਸਕਿਨ ਹੋਈ ਆ, ਉਹ ਛੱਲਾ ਪਾ ਲੈਂਦੇ ਆ, ਉਹਨਾਂ ਨੂੰ ਵੀ ਫਰਕ ਪੈ ਜਾਂਦਾ।
ਅੱਛਾ, ਇਹ ਹਰ ਬਿਮਾਰੀ ਲਈ ਅਲੱਗ-ਅਲੱਗ ਛੱਲਾ ਦਿੰਦੇ ਹੋ ਤੁਸੀਂ ਜਾਂ ਸੇਮ?
ਛੱਲਾ ਇੱਕੋ ਹੀ ਹੁੰਦਾ ਆ।
ਛੱਲਾ ਇੱਕੋ ਹੀ ਹੁੰਦਾ ਹੈ।
ਹਾਂਜੀ, ਬਿਮਾਰੀ ਕੋਈ ਵੀ ਹੋਵੇ, ਛੱਲਾ ਇੱਕੋ ਹੀ ਹੁੰਦਾ ਆ।
ਠੀਕ ਹੈ।
ਪਰ ਉਹ ਮਾਲਕ ਦੀ ਬੜੀ ਰਹਿਮ ਆ ਅਤੇ ਆਰਾਮ ਆ ਜਾਂਦਾ ਹਰ ਇੱਕ ਨੂੰ।
ਹੂੰ ਹੂੰ ਹੂੰ। ਤੁਸੀਂ ਇੱਥੇ ਪਾਉਂਦੇ ਹੋ, ਮਤਲਬ ਤੁਹਾਨੂੰ ਵੀ ਚੁਣਿਆ ਗਿਆ ਇੱਕ ਤਰ੍ਹਾਂ।
ਉਹ ਤਾਂ ਮਾਲਕ ਨੂੰ ਪਤਾ ਚੁਣਿਆ ਜਾਏ ਕਿੱਦਾਂ ਨਹੀਂ।
ਕਿੰਨੇ ਕੁ ਦੇ ਮਤਲਬ ਦਿਨ 'ਚ ਲੋਕ ਬਥੇਰੇ ਆ ਜਾਂਦੇ ਆ?
ਅਤੇ ਮੇਰੇ ਖਿਆਲ ਤਾਂ ਇੰਨੀ ਦੁਨੀਆ ਆ ਆਉਂਦੀ ਆ ਸਵੇਰ ਤੋਂ ਲਾ ਕੇ ਸ਼ਾਮ ਤੱਕ, ਬਹੁਤ ਜ਼ਿਆਦਾ, ਬੰਦਾ ਹੀ ਘਬਰਾ ਜਾਂਦਾ ਬੈਠਾ।
ਅੱਛਾ ਜੀ।
ਹੁਣ ਤਾਂ ਤੁਸੀਂ ਲਾਸਟ ਟਾਈਮ 'ਤੇ ਆਏ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਅਤੇ
ਤੇ ਇਹ ਕੋਈ ਦਿਨ ਵਾਰ ਹੈਗਾ ਕਿ ਉਸੇ ਦਿਨ ਆਉਣਾ?
ਵੀਰਵਾਰ ਦੀ ਵੀਰਵਾਰ, ਹਾਂਜੀ।
ਸਿਰਫ ਵੀਰਵਾਰ ਦੀ ਵੀਰਵਾਰ।
ਬਾਕੀ ਦਿਨ ਬਣਾਈ ਦੇ ਆ, ਹਫ਼ਤਾ ਲੱਗ ਜਾਂਦਾ ਬਣਾਉਣ ਨੂੰ, ਅਤੇ ਫਿਰ ਹਫ਼ਤੇ 'ਚ ਬਣਾਈ ਦੇ ਤਾਂ ਵੀਰਵਾਰ ਨੂੰ ਸਰਦਾ ਆ।
ਠੀਕ ਹੈ, ਠੀਕ ਹੈ, ਠੀਕ ਹੈ। ਵੀਰਵਾਰ ਨੂੰ ਵੀ ਤੁਸੀਂ ਬਣਾਈ ਜਾਂਦੇ ਹੋ, ਭਾਜੀ ਨਾਲ ਬੈਠੇ ਉਹ ਵੀ ਬਣਾਈ ਜਾਂਦੇ।
ਫਿਰ ਵੀ ਨਹੀਂ ਸਰਦਾ ਨਾ, ਫਿਰ ਵੀ ਨਾਲੋਂ ਨਾਲ ਬਣਾਈ ਦੇ ਆ, ਪਾਈ ਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਕਹਿੰਦੇ ਵੀ ਕਿਸੇ ਦਾ ਭਲਾ ਹੋਵੇ,
ਜੀ।
ਬਹੁਤ ਚੰਗੀ ਗੱਲ ਆ।
ਬਿਲਕੁਲ ਬਿਲਕੁਲ। ਤੇ ਜਿਹੜੇ ਠੀਕ ਹੋਏ ਨੇ ਉਹ ਦੁਬਾਰਾ ਆ ਕੇ ਦੱਸਦੇ ਵੀ ਨੇ ਕਿ ਅਸੀਂ ਠੀਕ ਹੋਏ ਹਾਂ?
ਆਉਂਦੇ ਆਉਂਦੇ ਦੁਬਾਰਾ ਹੋ ਕੇ ਸਾਰੇ ਦੱਸਦੇ ਆ, ਖੁਸ਼ ਹੁੰਦੇ ਆ।
ਠੀਕ ਹੈ।
ਮੈਂ ਕਿਹਾ ਮੈਂ ਜਨਾਨੀ ਹੁਸ਼ਿਆਰਪੁਰੋਂ ਆਈ ਆ,
ਨਾਲ ਦੋ ਨੂੰ ਵੀ ਲੈ ਆਉਂਦੇ, ਚੌਂ ਨੂੰ ਵੀ ਲੈ ਆਉਂਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਵੀ ਦਿੰਦੇ, ਦੱਸਦੇ ਆ, ਆਂਢ ਗੁਆਂਢ ਵੀ ਦੱਸਦੇ ਆ ਵੀ ਸਾਨੂੰ ਆਰਾਮ ਆਇਆ,
ਉਹ ਵੀ ਲੈ ਕੇ ਆਈ ਆ ਮੈਂ।
ਠੀਕ। ਇਹਦਾ ਕੋਈ ਪਰਹੇਜ਼ ਹੈਗਾ?
ਅਤੇ ਹਰ ਇੱਕ ਨੂੰ ਲੈ। ਇਹਦਾ ਪਰਹੇਜ਼ ਆ ਵੀ ਛਿੱਲੇ ਵਾਲੇ ਮਰਗ ਵਾਲੇ ਘਰ ਨਹੀਂ ਜਾਣਾ,
ਠੀਕ ਹੈ।
ਛੱਲਾ ਪਾ ਕੇ ਉਹਨਾਂ ਦੇ ਘਰ ਨਹੀਂ ਜਾਣਾ, ਨਾ ਛਿੱਲੇ ਵਾਲੇ ਦੇ ਨਾ ਮਰਗ ਵਾਲੇ ਦੇ।
ਇੱਕ ਤਾਂ ਹੁੰਦਾ ਨਾ ਡਾਕਟਰਾਂ ਦੇ ਲੱਖਾਂ ਲੱਖਾਂ ਰੁਪਏ ਲੱਗਦਾ, ਤੇ ਇਹਦਾ ਕੋਈ ਕਿੰਨੇ ਰੁਪਏ ਦੇ ਕੇ ਜਾਂਦੇ ਲੋਕ, ਕੀ ਪ੍ਰਾਈਸ?
ਇਹ ਦੇਖੋ ਜੀ, ਤੁਹਾਡੇ ਸਾਹਮਣੇ ਆ, ਕੋਈ 10 ਰੁਪਈਏ ਦੇ ਜਾਂਦਾ ਆ, ਅਤੇ ਆਪਣੇ ਸਾਡੇ ਵੱਲੋਂ ਫਰੀ ਆ।
ਠੀਕ ਹੈ। ਆਪਣੀ ਸ਼ਰਧਾ।
ਉਹ ਕੋਈ ਆਪਣੀ ਸ਼ਰਧਾ ਨਾਲ ਦੇ ਜਾਵੇ ਤਾਂ ਉਹਦੀ ਬੜੀ ਮਿਹਰਬਾਨੀ ਹੈ।
ਅੱਛਾ ਅੱਛਾ। ਕਿਆ ਠੀਕ ਹੈ ਜੀ, ਸ਼ੁਕਰੀਆ ਤੁਸੀਂ ਇੰਨਾ ਟਾਈਮ ਦਿੱਤਾ।
ਹਾਂਜੀ ਹਾਂਜੀ।
ਇੱਕ ਆਂਟੀ ਜੀ ਬੈਠੇ ਨੇ, ਮੈਂ ਉਹਨਾਂ ਨਾਲ ਗੱਲ ਕਰਦੀ ਹਾਂ। ਸਤਿ ਸ਼੍ਰੀ ਅਕਾਲ, ਨਮਸਤੇ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂਜੀ ਜੀ, ਅਸੀਂ ਤਾਂ ਇੱਥੇ ਠੀਕ ਹੋਏ ਆ। ਸਾਡੀਆਂ ਨੌਹਾਂ ਨੂੰ ਉਹਨਾਂ ਹੀ ਪੋਤੇ ਵੀ ਦਿੱਤੇ ਆ।
ਅੱਛਾ ਜੀ।
ਹੋਰ ਮੇਰੇ ਖਾਂਸੀ ਬਹੁਤ ਹੁੰਦੀ ਸੀ ਮੈਨੂੰ, ਇਹਨੇ ਮੈਨੂੰ ਇੰਨੀ ਸਭਾ ਦੇ ਵਿੱਚੋਂ ਉਠਾ ਲਿਆ ਮਾਂ ਜੀ ਨਾਲ, ਕਹਿੰਦੀ ਇੱਧਰ ਆ ਜਾ, ਤੈਨੂੰ ਆਰਾਮ ਆ ਜਾਣਾ, ਦਵਾਈ ਸਿੱਟ ਦੇ।
ਠੀਕ ਹੈ। ਠੀਕ ਹੈ।
ਫਿਰ ਮੈਂ ਦਵਾਈ ਸਿੱਟ ਦਿੱਤੀ, ਮੈਂ ਇੱਥੇ ਮੈਨੂੰ ਠੀਕ ਹੋਈ ਹਾਂ।
ਅੱਛਾ ਅੱਛਾ ਅੱਛਾ। ਅੱਛਾ ਅੱਛਾ, ਤੁਸੀਂ ਇੱਥੇ ਠੀਕ ਹੋਏ ਹੋ।
ਹਾਂਜੀ, ਇੱਥੇ ਠੀਕ ਹੋਈ। ਪੋਤੇ ਹੋਇਆ, ਲੜਕਾ ਹੋਇਆ ਹੁਣ ਕੁੜੀ ਦੇ, ਤਾਂ ਮੈਂ ਪ੍ਰਸ਼ਾਦ ਚੜਾਉਣਾ ਹੈ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਇਹਨਾਂ ਦੀ ਭਰਜਾਈ ਆ ਭਾਬੀ।
ਹੋਰ ਵੀ? ਅੱਛਾ ਜੀ, ਅੱਛਾ ਜੀ। ਕਿੰਨੀਆਂ ਸੰਗਤਾਂ ਆਉਂਦੀਆਂ ਨੇ, ਸਾਰੀਆਂ ਠੀਕ ਨੇ?
ਉਹ ਫਿਰ ਬਹੁਤ ਦੁਨੀਆ ਸਾਰੀ ਠੀਕ ਹੋ ਕੇ ਜਾਂਦੀ ਆ।
ਹੂੰ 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 ਹੂੰ
ਇਹਨਾਂ ਦੀ ਸ਼ਰਧਾ ਆ ਰੱਖ ਲੈਣ, ਇਹਨਾਂ ਦੀ ਸ਼ਰਧਾ ਭੇਜ ਦੇਣ ਉਹਨਾਂ ਤੋਂ ਫਿਰ ਇਸ ਤਰ੍ਹਾਂ।
ਹੂੰ ਹੂੰ। ਠੀਕ ਹੈ ਜੀ।
ਹਾਂਜੀ, ਅਸੀਂ ਤਾਂ ਜੀ ਖੁਸ਼ ਹੋ ਕੇ ਜਾਈਦਾ ਜਦੋਂ ਆਈਦਾ।
ਤੇ ਤੁਸੀਂ ਦੇਖੇ ਜੀ ਜੀ, ਤੇ ਆਏ ਕਿੱਥੋਂ ਦੇ ਹੋ ਤੁਸੀਂ?
ਹੁਸ਼ਿਆਰਪੁਰ ਤੋਂ, ਟਾਂਡੇ ਵਾਲੀ ਸੜਕ ਤੋਂ ਅੱਗੇ ਤੋਂ ਥੋੜ੍ਹਾ ਦੂਰ ਆ ਥੋੜ੍ਹਾ, ਨੀਲਕੰਠ।
ਅੱਛਾ ਅੱਛਾ, ਕਿਆ ਕਿਆ ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇੱਕ ਵਾਰ ਬੀਜੀ ਇੱਥੇ ਦਾ ਐਡਰੈਸ ਦੱਸ ਦਿਓ ਕਿ ਲੋਕ ਕਿੱਥੇ ਪਹੁੰਚਣ, ਜਿਨ੍ਹਾਂ ਨੂੰ ਨਹੀਂ ਪਤਾ।
ਦੇਖੋ ਜੀ, phillaur ਆ ਜਾਓ, ਸਟੇਸ਼ਨ ਦੇ ਸਾਹਮਣੇ ਮਈਆ ਭਗਵਾਨ ਦਾ ਦਰਬਾਰ ਆ।
ਠੀਕ ਹੈ।
ਆਪਣੇ ਪਿਛਲੇ ਪਾਸੇ ਸਟੇਸ਼ਨ ਅਤੇ ਬੈਕ ਸਾਈਡ
ਹਾਂਜੀ।
ਮਈਆ ਜੀ ਭਗਵਾਨ ਮਈਆ,
'ਤੇ ਆ ਮਈਆ ਭਗਵਾਨ ਦਾ ਦਰਬਾਰ ਆ, ਬਹੁਤ ਦੁਨੀਆ ਮਸ਼ਹੂਰ ਆ।
ਬਹੁਤ ਦੁਨੀਆ ਵਿੱਚ
ਹਾਂਜੀ ਹਾਂਜੀ। ਤਾਂ phillaur ਦੇ ਵਿੱਚ ਤੁਸੀਂ ਆਉਣਾ ਹੈ, ਲੁਧਿਆਣੇ ਦੇ ਬਿਲਕੁਲ ਲਾਗੇ ਹੈ, ਅੱਧਾ ਘੰਟੇ ਦਾ ਰਸਤਾ, ਜ਼ਰੂਰ ਤੁਸੀਂ ਇੱਥੇ ਪਹੁੰਚੋ। ਤੇ ਕਿਉਂਕਿ ਇੱਥੇ ਆ ਕੇ ਕਹਿੰਦੇ ਰੀਂਹ ਦਾ ਦਰਦ ਹੋਵੇ, ਬਵਾਸੀਰ ਹੋਵੇ ਕਿਸੇ ਨੂੰ, ਜਾਂ ਫਿਰ ਕੋਈ ਬੀਪੀ ਦਾ ਇਸ਼ੂ ਆ। ਆਂਟੀ ਜੀ ਤਾਂ ਕਹਿੰਦੇ ਮੈਨੂੰ ਖਾਂਸੀ ਸੀਗੀ, ਉਹ ਵੀ ਠੀਕ ਹੋ ਗਈ। ਯਾਨੀ
ਮੇਰੀ ਨਹੀਂ ਠਾਈ ਖਾਂਸੀ ਵੀ ਠਾਈ ਨਹੀਂ ਮੇਰੀ।
ਆਹੋ, ਇਸੇ ਛੱਲੇ ਨੇ ਨਾ।
ਹਾਂ।
ਤਾਂ ਮਤਲਬ ਕੋਈ ਵੀ ਤੁਹਾਨੂੰ ਦਿੱਕਤ ਆ, ਉਹ ਸਾਰੀਆਂ ਦਿੱਕਤਾਂ ਉਰੇ ਠੀਕ ਹੋਣਗੀਆਂ। ਇੱਕ ਵਾਰ ਫਿਰ ਤੋਂ ਨੋਟ ਕਰ ਲਓ, ਤੁਸੀਂ ਆਉਣਾ ਹੈ।
ਮੇਰੇ ਵੀ ਜੀਜੇ ਨੇ ਦੱਸਿਆ ਸੀ, ਮੇਰੀ ਭੈਣ ਆਉਂਦੀ ਸੀ ਵੱਡੀ, ਉਹ ਕਹਿੰਦਾ ਉੱਥੇ ਜਾਓ ਬਖਸ਼।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਮਨ 'ਚ ਸ਼ਰਧਾ ਜਾਂ ਇੱਕ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਕਿ ਅਸੀਂ ਠੀਕ ਹੋਵਾਂਗੇ, ਤਾਂ ਜ਼ਰੂਰ ਤੁਸੀਂ ਠੀਕ ਹੋਵੋਗੇ।
ਉਹਦੀ ਸਾਨੂੰ ਤਾਂ ਜੀ।